ਵਿਜੇ ਕੁਮਾਰੀ ਬਹੁਤ ਸਾਹਿਬਾਨ, ਬਹੁਤ ਬਹੁਤ ਧੰਨਵਾਦ। ਆਓ, ਕੁਸ਼ਤੀਆਂ ਲਗਾਤਾਰ ਚੱਲਦੀਆਂ ਰਹਿਣੀਆਂ। ਰੰਗੀਲਾ ਸਾਹਿਬ, ਅਗਲੀ ਕੁਸ਼ਤੀ ਬੋਲ ਦਿਓ। ਆ ਇੱਕ ਲੜਕੀਆਂ ਦੀ ਕੁਸ਼ਤੀ ਆ ਬਈ। ਲੜਕੀਆਂ ਕਿਸੇ ਖੇਤਰ ਵਿੱਚ ਵੀ ਘੱਟ ਨਹੀਂ ਔਰ ਬਹੁਤ ਮਾਣ ਹੈ ਸਾਨੂੰ ਇਹਨਾਂ ਭਾਰਤ ਦੀਆਂ ਧੀਆਂ ਤੇ, ਹਿੰਦੁਸਤਾਨ ਦੀਆਂ ਕੁੜੀਆਂ ਤੇ। ਸਭ ਤੋਂ ਵੱਧ ਮੈਡਲ ਕੁੜੀਆਂ ਜਿੱਤਦੀਆਂ, ਓਲੰਪਿਕ ਹੋਵੇ ਚਾਹੇ ਏਸ਼ੀਅਨ ਖੇਡਾਂ ਹੋਣ। ਸੋ ਸਾਨੂੰ ਮਾਣ ਹੈ ਕੁੜੀਆਂ ਤੇ ਕਿ ਧੀ ਦੁਰਗਾ ਹੈ, ਧੀ ਲక్ష్ਮੀ ਹੈ, ਧੀ ਘਰ ਦਾ ਸ਼ਿੰਗਾਰ ਬਾਬਲਾ, ਐਵੇਂ ਕਾਹਤੋਂ ਸਮਝ ਰਿਹਾ ਏ ਧੀਆਂ ਨੂੰ ਤੂੰ ਭਾਰ ਬਾਬਲਾ। ਧੀਆਂ ਭਾਰ ਨਹੀਂ ਹੁੰਦੀਆਂ, ਕਹਿੰਦੇ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਬਣਾਉਂਦੀਆਂ ਨੇ।
ਭਾਈ ਸੋਨੂ ਗਰਚਾ, ਸੋਨੂ ਗਰਚਾ ਨਹੀਂ ਆਇਆ ਬਈ।
ਧੀ ਦੁੱਖ।
ਸੋਨੂ ਬਾਈ ਕਰ ਤਿਆਰੀ। ਨਾਲ ਸਾਡਾ ਭਰਾ ਸੰਦੀਪ ਲੁਧਿਆਣਾ ਤੇ ਕਮਲ ਲਾਡੋਵਾਲ, ਕਮਲ ਲਾਡੋਵਾਲ ਤੇ ਸੰਦੀਪ ਲੁਧਿਆਣੇ ਵਾਲਾ ਕਿੱਥੇ ਆ ਬਈ? ਨਾਲ ਹੀ ਕਮਲ ਪੱਟੀ ਤੇ ਜੰਮੂਆ, ਜੰਮੂਆ ਪਹਿਲਵਾਨ ਮੱਲਾ ਕਰ ਤਿਆਰੀ। ਕਮਲ ਪੱਟੀ ਵਾਲਾ ਕਿੱਥੇ ਆ ਬਈ?
ਖਿੱਚ ਲਓ ਤਿਆਰੀ ਫਟਾਫਟ। ਜਿਹੜੇ ਜਿਹੜੇ ਨਾਮ ਬੋਲੀ ਜਾਂਦੇ ਆ ਰੰਗੀਲਾ ਸਾਹਿਬ, ਖਿੱਚ ਲਓ ਤੇ। ਉਹ ਬਾਬਾ ਤੂੰ ਕੋਈ ਕੰਮ ਵੀ ਕਰਦੇ ਕਿ ਕੋਈ ਕੰਮ ਬਸ ਮੇਰਾ ਬੋਲਦੇ ਤੂੰ, ਹੱਦ ਹੋ ਗਈ। ਇੰਨਾ ਤਾਂ ਅਸੀਂ ਪ੍ਰਿਤਪਾਲ ਦਾ ਵੀ ਨਹੀਂ ਬੋਲਦੇ ਜਿੰਨਾ ਤੂੰ ਆਪਣਾ ਬੋਲਣਾ। ਤੂੰ ਬਹਿ ਜਾ, ਆਪਣਾ ਕੰਮ ਕਰ। ਤੁਹਾਨੂੰ ਕਿਸੇ ਨੇ ਸੱਦਿਆ? ਤੂੰ ਖਾੜਾ ਲਾਉਣਾ ਦੱਸ? ਤੂੰ ਆਪਣਾ ਫਿਰ ਤੁਰ ਕੇ ਕੰਮ ਕਰ। ਇਹ ਕਿਹੜੇ ਘੱਟ ਆ? ਇਹ ਵੀ ਕਹਿੰਦੇ ਵੀ ਸਾਡਾ ਨਾਮ ਬੋਲ, ਲੀਡਰਾਂ ਤੋਂ ਘੱਟ ਨਹੀਂ ਹੈਗੇ। ਪਹਿਲਾਂ ਕਹਿੰਦਾ ਮੇਰਾ ਦਸ ਵਾਰੀ ਨਾਮ ਬੋਲ, ਦੱਸ। ਮੱਖਣ ਸ਼ੇਰਪੁਰ ਨੂੰ ਕੰਮ ਹੀ ਨਹੀਂ ਕੋਈ ਹੋਰ। ਉਹ ਪਾਣੀ ਵਾਲੇ ਧੰਨ ਆ ਵੀਰ, ਇੱਕ ਵਾਰੀ ਨਹੀਂ ਬੋਲਿਆ ਜਿਹੜੀ ਜਲ ਸੇਵਾ ਕਰਦੇ। ਇਹ ਆ ਸੇਵਾ, ਇਹਨਾਂ ਲਈ ਤਾੜੀ ਮਾਰੋ ਜਿਹੜੇ ਜਲ ਸੇਵਾ ਕਰਦੇ। ਇਹ ਅਸਲੀ ਸੇਵਾ, ਕੋਈ ਇਹਨਾਂ ਨੂੰ ਲੋਭ ਲਾਲਚ ਨਹੀਂ, ਪਾਣੀ ਬਣਾਉਂਦੇ ਸਭ ਨੂੰ। ਸੋ ਬਹੁਤ ਬਹੁਤ ਧੰਨਵਾਦ। ਆਓ ਸੇਵਾ ਕਰੋ ਜਿਵੇਂ ਪਿੰਡ ਵਾਲੇ ਕਰ ਰਹੇ। ਲੰਗਰ ਵੀ ਲਾਏ ਤੁਹਾਡੇ ਲਈ, ਕਲਾਕਾਰ ਵੀ ਲਿਆਂਦੇ, ਜੱਸੇ ਪੱਟੀ ਵਰਗੇ ਮੱਲ ਲਿਆਂਦੇ, ਹੋਰ ਕੀ ਚਾਹੀਦਾ ਬਾਈ?
ਭਾਈ ਬੁਲਟ, ਬੁਲਟ ਪਹਿਲਵਾਨ ਦਿੱਲੀ ਵਾਲਾ ਕਿੱਥੇ ਆ ਬਈ?
ਦਰਸ਼ਨੀ ਪਹਿਲਵਾਨ, ਹਾਂਜੀ।
ਬੁਲਟ ਪਹਿਲਵਾਨ ਦਿੱਲੀ ਵਾਲਾ ਤੇ ਕਾਲਾ ਪਹਿਲਵਾਨ ਕਿੱਥੇ ਆ ਬਈ? ਕਾਲਾ ਤੇ ਬੁਲਟ, ਕਾਲਾ ਤੇ ਬੁਲਟ ਪਹਿਲਵਾਨ ਅਖਾੜੇ ਚ ਆਵੇ। ਸੁਨੀਲ ਪਹਿਲਵਾਨ ਲਾਡੋਵਾਲ ਤੇ ਨਾਲ ਭਾਨਾ ਗਰਚਾ ਕਿੱਥੇ ਆ ਵੀ? ਭਾਨਾ ਪਹਿਲਵਾਨ ਗਰਚੇ ਵਾਲਾ। ਪਹਿਲਵਾਨ ਜੀ ਅਖਾੜੇ ਚ ਆ ਜਾਓ। ਬਹੁਤ ਵੱਡਾ ਦੰਗਲ ਪਿੰਡ ਲਸਾੜੇ ਦੀ ਧਰਤੀ ਆ। ਸਰਦਾਰ ਗੁਰਦੇਵ ਸਿੰਘ ਜੀ ਪ੍ਰਧਾਨ ਜੀ, ਅਵਤਾਰ ਸਿੰਘ ਜੀ ਲੰਬੜਦਾਰ ਜੀ, ਜਰਨੈਲ ਸਿੰਘ ਚਾਚਾ ਪੰਚ ਜੀ, ਜੋਗਿੰਦਰ ਸਿੰਘ ਜੀ, ਪਚੱਤਰ ਸਿੰਘ ਭਾਜੀ ਪੰਚ ਜੀ, ਸੋਹਣ ਸਿੰਘ ਜੀ, ਦੀਪ ਲਸਾੜਾ, ਨਾਲ ਸਾਡਾ ਭਰਾ ਸ਼ਨੀ ਲਸਾੜਾ, ਦੀਪਾ ਲਸਾੜਾ, ਤਰਲੋਚਨ ਸਿੰਘ ਜੀ ਰੈਫਰੀ, ਮਲਕੀਤ ਸਿੰਘ ਜੀ ਰੈਫਰੀ, ਗੁੱਗੂ ਭਾਜੀ, ਹੈਪੀ ਭਾਜੀ, ਸੁਰਿੰਦਰ ਸਿੰਘ ਤੇ ਆਸ਼ੂ ਭਾਜੀ ਹੋਣੀ, ਸਾਰਿਆਂ ਦਾ ਧੰਨਵਾਦ। ਆਜੋ ਉਸਤਾਦ ਜੀ।
ਵਾਹ ਜੀ ਵਾਹ, ਬੱਲੇ ਬੱਲੇ ਹੋ ਗਏ ਵੀ। ਉਧਰ ਲੜਕੀਆਂ ਦੀ ਕੁਸ਼ਤੀ ਚੱਲ ਰਹੀ ਹੈ ਮੈਦਾਨ ਦੇ ਵਿੱਚ। ਧੀਆਂ ਵਰਗੀ ਨਾ ਤੇਰੇ ਉੱਚਾ ਮਾਪਿਆਂ ਦਾ ਸਿਰ। ਗੱਲ ਵਰਤਮਾਨ ਦੀ ਜੋ ਸਾਹਮਣੇ ਚੱਲ ਰਿਹਾ ਉਹ ਤੁਹਾਨੂੰ ਦੱਸ ਰਿਹਾ ਕਿ ਧੀਆਂ ਵਰਗੀ ਨਾ ਤੇਰੇ ਉੱਚਾ ਮਾਪਿਆਂ ਦਾ ਸਿਰ, ਗੱਲਾਂ ਸੋਲਾਂ ਨੇ ਸੱਚੀਆਂ ਸੁਣਾਵਾਂ, ਵੀਰ ਹੁੰਦੇ ਰੱਬ ਵਰਗੇ ਰਹਿਣ ਜਿਉਂਦਿਆਂ ਜਹਾਨ ਉੱਤੇ ਮਾਵਾਂ। ਧੰਨ ਉਹ ਮਾਵਾਂ ਜਿਨ੍ਹਾਂ ਨੇ ਬਲੀ ਪੁੱਤ ਸੂਰਮੇ ਪੈਦਾ ਕੀਤੇ ਤੇ ਅੱਜ ਇੱਥੇ ਚੋਟੀ ਦੇ ਮੱਲਾਂ ਦੇ ਵਿਚਕਾਰ ਮੁਕਾਬਲੇ ਲਸਾੜਾ ਪਿੰਡ ਦੀ ਧਰਤੀ ਤੇ ਹੋ ਰਿਹਾ। ਇੱਕ ਤੋਂ ਬਾਅਦ ਇੱਕ ਚੋਟੀ ਦਾ ਮੱਲ ਇੱਥੇ ਪੁੱਜਿਆ ਹੋਇਆ।